ਰਾਵੀ ਦਰਿਆ ਦੇ ਪਾਣੀ ਦੇ ਕਾਰਨ ਪਿੰਡ ਸ਼ਾਹਪੁਰ ਜਾਜਨ ਦੇ ਖੇਤਾਂ ਵਿੱਚ ਡੁੱਬੀ ਗੱਡੀ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਦਾਵਾ ਪਿੰਡ ਸ਼ਾਹਪੁਰ ਜਾਜਨਪੁਰੀ ਇਸ ਹੜ੍ਹ ਪਾਣੀ ਘਰਿਆ ਹੋਇਆ ਹੈ ਵਿਧਾਇਕ ਰੰਦਾਵਾ ਦੇ ਘਰ ਨਜ਼ਦੀਕ ਇੱਕ ਸਵਿਟਕਾਰ ਪੂਰੀ ਤਰ੍ਹਾਂ ਹੜ੍ਹ ਦੇ ਪਾਣੀ ਵਿੱਚ ਡੁੱਬੀ ਹੋਈ ਹੈ ਇਸ ਪਾਸ ਦੇ ਲੋਕਾਂ ਦੇ ਦੱਸਣ ਅਨੁਸਾਰ ਇਸ ਗੱਡੀ ਚਾਰ ਲੋਕ ਸਵਾਰ ਸਨ ਆਪਣੇ ਕਿਸੇ ਰਿਸ਼ਤੇਦਾਰ ਕੋਲ ਡੇਰਾ ਬਾਬਾ ਨਾਨਕ ਆਏ ਹੋਏ ਸਨ ਅਤੇ ਲੋਕਾਂ ਦਾ ਇਹ ਵੀ ਕਹਿਣਾ ਕਾਰ ਸਵਾਰ ਲੋਕ ਕਾਰ ਵਿੱਚ ਹੀ ਸ਼ਾਮਲ ਹਨ ਇਸ ਮੌਕੇ ਪਿੰਛਾਪੁਰ ਸਾਜਨ ਨੌਜਵਾਨਾਂ ਵੱਲੋਂ ਰਸਤੇ ਦੀ ਮਤ ਨਾਲ ਕਾਰ ਦੇ ਕੋਲ ਪਹੁੰਚ ਕੇ ਦੇਖਿਆ ਜਾ ਰਿਹਾ ਹੈ ਬਿਊਰੋ ਸਬਦਾ ਸੰਜਾ ਟੀਵੀ ਅੰਜੁਗਦੇਵ ਸਿੰਘ ਜੀ ਕਿਹੜਾ ਪਿੰਡ ਪਿੰਛਾਪੁਰ ਸਾਜਨ ਜਿਹੜਾ ਬਾਬੇ ਕਾਲੀ ਸਾਹਿਬ ਗੁਰਦਾਰੇ ਲਾਗੇ ਨੇ ਜੀ ਠੀਕ ਹੈ ਕਿਵੇਂ ਦਾ ਜਿਹੜਾ ਅਸਲ ਮਾਹੌਲ ਜਿਹੜਾ ਹੈ ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਇਆ ਹੈ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਪਾਣੀ ਪਹਿਲਾਂ ਤਾਂ ਘਟਿਆ ਸੀ ਹੁਣ ਫੇਰ ਪਾਣੀ ਲਗਾਤਾਰ ਵਧਣ ਲਿਆ ਰਾਤ ਦਾ ਕੁਝ ਪਾਣੀ ਸਥਿਰਿਆ ਘਟਣ ਨਹੀਂ ਲਿਆ ਬਣਨਾ ਤੇ ਜਿਹੜੇ ਪਰਿਵਾਰਕ ਮੈਂਬਰ ਐਸ ਵਲੇ ਕਿ ਸੁਰੱਖਿਤ ਹਨ ਜਾਂ ਚੁੱਕੇ ਕਿ ਕਿਦਾਂ ਹਜੇ ਵੀ ਫਸੇ ਨੇ ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ ਕਾਲੀ ਛੱਤ ਤੇ ਨੇ ਹਾਂਜੀ ਕਾਲੀ ਛੱਤ ਤੇ ਸਾਰੇ ਜੋ ਤੁਹਾਡਾ ਡੇਰੀ ਫਾਰਮ ਨਗਰ ਬਸ ਉਹਨਾਂ ਦਾ ਕਿਵੇਂ ਉਹ ਠੀਕ ਠਾਕ ਨੇ ਉਹਨਾਂ ਕੋਲ ਕੁਝ ਕਈਆਂ ਕੱਢੀਆਂ ਕੁਝ ਨਹੀਂ ਕੱਢ ਸਕੇ ਪਾਣੀ ਦਾ ਵਹਾਅ ਜਿਆਦਾ ਤੇਜ਼ ਸੀ ਉੱਥੇ ਫਸ ਜਾਈ ਗਏ ਕਿ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੇ ਜਾਂ ਹੋਰ ਕੋਈ ਰਾਸਮਗਰੀ ਵਾਰ ਹਾਂਜੀ ਥੋੜਾ ਥੋੜਾ ਪਹੁੰਚਣ ਰਿਹਾ ਜੀ ਨਹੀਂ ਕਰ ਲੈ ਵੀ ਰਹਿਲ ਥੋੜਾ ਪਹੁੰਚਣ ਰਿਹਾ ਜੇ ਘਾਟਿਆ ਵੈਸੇ ਥੋੜੇ ਥੋੜੇ ਸਟਾਕ ਆਉ ਪ੍ਰਸ਼ਾਸਨ ਨੇ ਵੀ ਆਪਣੇ ਕੋਲ ਰਾਸ਼ਨ ਦਸਿਆ ਚਲੋ ਤੂੜੀ ਦੇ ਸਾਇਲੇਜ ਪਹੁੰਚਦਾ ਕਰ ਲੈਣਾ ਤਾਂ ਕਿ ਉਹ ਦਾਵਾਂ ਦਾ ਇਹ ਕੰਮ ਮੰਦੇ ਜੀ ਜੋ ਮੇਰੀ ਮੰਦੇ ਜੀ ਇਹ ਪ੍ਰਸ਼ਾਸਨ ਦੀ ਗਲਤੀ ਕਰਨੇ ਸਾਲ ਕੋਈ ਹੋਇਆ ਜੇਕਰ ਟਾਈਮ ਸਿਰ ਸਫਾਈ ਹੋਈ ਟਾਈਮ ਸਿਰ ਸਫਾਈ ਹੋਏ ਤਾਂ ਨਹੀਂ ਆ ਸਕਦਾ ਇਹਨਾਂ ਤੂੰ ਬੰਨ ਪਹਿਲਾਂ ਬੰਨੇ ਹੁੰਦੇ ਪਤਾ ਹੀ ਮੌਨਸਨ ਸ਼ੁਰੂ ਹੋਣਾ ਬਿਲਕੁਲ ਬਿਲਕੁਲ ਜੀ ਹਨਾ ਜੀ ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ ਪ੍ਰਸ਼ਾਸਨ ਦੀ ਨਿਗਲੀ ਕਰਕੇ ਸਾਰਾ ਹੋ ਰਿਹਾ ਮੈਂ ਇਸ ਤੋਂ ਪਹਿਲਾਂ ਬੰਨ ਬੰਨਦੇ ਤੇ ਕੋਈ ਗੱਲ ਨਹੀਂ ਹਾਂਜੀ ਹਾਂਜੀ ਫਸਲ ਜਿਹੜੀ ਕਿੰਨੇ ਕ ਪਰਸੈਂਟ ਜਿਹੜੀ ਐਸੇ ਜਿਹੇ ਖਤਮ ਹੋ ਚੁੱਕੀ ਅਸਲ ਦਾ ਤਾਂ ਕੋ ਪਤਾ ਨਹੀਂ ਕਿ ਕਿੰਨੀ ਵਕਤ ਹੋ ਚੁੱਕੀ ਐ ਸਾਡਾ ਆਪ ਦਾ 70 ਕਿਲੇ ਝੋਨਾ ਸਾਰਾ ਸਰਾ ਫਾਰੇ ਕਿ ਨਾਲ ਵੀ ਰੇ ਟਾਟਾ ਲਖਮਿੰਦਰ ਸਿੰਘ ਜੀ ਜਿਹੜਾ ਪਿੰਡ ਆਪਰ ਜਾ ਜਾਨਾ ਤੇ ਕਿਵੇਂ ਦਾ ਹਾਲਾਤ ਨੇ ਆਪਣੇ ਦੇ ਅਸਲੇ ਸੇਰੇ ਮੇਨੋਂ ਹੋਣਾ ਆਇਆ ਕੋਈ 7 ਵਜੇ ਨਾਲ ਗੱਡੀ ਟਗੀ ਆ ਨਾਲੇ ਆਉਂਦੀ ਸੀ ਤੇ ਰਿਸ਼ਤਦਾਰ ਇੱਥੇ ਉਦੋਲੀ ਆ ਤੇ ਕਹਿੰਦੇ ਗੱਡੀ ਵੇਖਿਆ ਪਸੇ ਕਹਿੰਦੇ ਬੰਦੇ ਭੱਜ ਗਏ ਉਧਾ ਤੇ ਸੜਕ ਟੁੱਟੀ ਨਾਲ ਨਾਲੇ ਦੇ ਉਹ ਗੱਡੀ ਰਾਤ ਹੀ ਟਗੀ ਆ ਬੰਦਿਆਂ ਤਾਂ ਭੱਜ ਗਏ ਪਤਾ ਰਹੇ ਕਿੰਨੇ ਜਣੇ ਸਵਾਰ ਸੀ ਗੱਡੀ 'ਚ ਪਤਾ ਨਹੀਂ ਕਿੰਨੇ ਜਾਣੇ ਉਹ ਤਾਂ ਦੱਸਾ ਸੇਰੇ ਮੇਨ ਨਾਲ ਗੱਲ ਹੋਈ ਬੰਦੇ ਭੱਜ ਗਏ ਉਹ ਜਿੰਨੇ ਕੁਪਟੂ ਆ ਰਹੇ ਜਨਾਲੇ ਆ ਰਹੇ ਜਨਾਲੇ ਆ ਰਹੇ ਤੇ ਕੋਈ ਐਸਲੇ ਕੋਈ ਪ੍ਰਸ਼ਾਸਨ ਅਧਿਕਾਰੀ ਤੋਂ ਪੁੱਛਿਆ ਕੋਈ ਨਹੀਂ ਆ ਜੀ ਕਿਵੇਂ ਦੇ ਹਾਲਾਤ ਨੇ ਐਸਲੇ ਜਿਹੜੇ ਪਾਣੀ ਪਾਣੀ ਵਧ ਗਿਆ ਰਾਤ ਅੱਜ ਰਾਤ ਦਾ ਵੀ ਕਾਲ ਵੀਰੇ ਠੀਕ ਹੀ ਹੈ ਪਰ ਤਖਾਮੀ ਵਧ ਗਿਆ ਹੁਣ ਰਾਤ ਦਾ ਫੇਰ ਬਹੁਤ ਵਧ ਗਿਆ ਪਾਣੀ ਮੈਂ ਕੀ ਕਰਦੇ ਪ੍ਰਸ਼ਾਸਨ ਨੂੰ ਇਹੋ ਮੰਨ ਕੋਈ ਆ ਕੇ ਵੇਖਰ ਕੀ ਬੰਦਿਆ ਕੀ ਨਹੀਂ